ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਚਾਰ ਤਾਂ ਬਾਈ ਕੋਲੇ ਵੱਛੀਆਂ ਨੇ ਟੌਪ ਬਰੀਡ, ਇੱਕ ਜਰਸੀ ਬੱਚਾ ਆ ਗਿਆ, ਤਿੰਨ ਐਚ ਐਫ ਆ ਗਏ, ਇੱਕ ਬਾਈ ਕੋਲੇ ਗਾਂ ਗਈ ਸੂਈ ਸਵਾਈ ਆ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂ ਹਾਂ ਬਾਈ, ਚੜ੍ਹਦੀ ਕਲਾ ਬਈ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬਈ ਮੇਰਾ ਕਰਨਾ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਬਈ।
ਨੇੜੇ ਪਿੰਡ ਆਪਾਂ ਨੂੰ।
ਨੇੜੇ ਛੰਨਾ ਵੀ ਰਹਿੰਦਾ ਬਈ ਆਪਾਂ ਨੂੰ, ਹੰਡਾਇਆ ਤੇ ਬਰਨਾਲਾ ਆ ਜਾਂਦਾ।
ਮੋਬਾਈਲ ਨੰਬਰ ਬੋਲ ਦੇ।
ਨੱਬੇ ਚਾਰ ਪੰਦਰਾਂ ਬਈ ਤਰੇਹਠ ਇੱਕ ਸਤਾਰਾਂ।
ਠੀਕ ਆ।
ਹਾਂ ਬਈ।
ਚਾਰ ਵੱਛੀਆਂ ਨੇ ਬਾਈ, ਤੇ ਮੁੱਲ ਫਿਰ ਜਾਇਜ਼ ਹੀ ਹੋਣਗੇ।
ਹਾਂ ਬਈ, ਚਾਰ ਵੱਛੀਆਂ ਹੀ ਆ। ਮੁੱਲ ਉਹਦੇ ਵਾਂਗੂ ਬਈ ਜਾਇ ਉਹਦੀ ਵੀਡੀਓ ਪਾਈ ਮੈਂ ਤਾਂ ਪੰਦਰਾਂ ਚ ਵੱਛੀਆਂ ਸੇਲ ਹੋ ਗਈਆਂ ਆਪਣੀਆਂ ਚਾਰੇ।
ਹੂੰ ਮੁੱਲ ਵਾਲੇ ਜਾਇਜ਼ ਹੁੰਦੇ ਆ ਨਾ, ਬੱਚੇ ਚੰਗੇ ਹੁੰਦੇ ਆ ਨਾ।
ਹਾਂ ਹਾਂ ਬਈ, ਬੱਚੇ ਬਰੀਡ ਤੁਸੀਂ ਆਪ ਹੀ ਦੇਖ ਲਓ ਹੁਣ।
ਸਹੀ ਗੱਲ ਆ।
ਹਾਂ, ਥਾਨ ਚਾਰ ਚਾਰ ਹੋਣੀਆਂ, ਦੰਦੋਂ ਖੀਰੀਆਂ ਹੋਣਗੀਆਂ ਸਾਰੀਆਂ।
ਥਣ ਚਾਰ ਚਾਰ ਗਰੰਟੀ ਹੋ।
ਹਾਂ
ਠੀਕ ਆ ਬਾਈ। ਪਹਿਲੇ ਨੰਬਰ ਵਾਲਾ ਬੱਚਾ, ਪਹਿਲਾਂ ਝੋਲੀ ਦਿਖਾ ਦੇ।
ਹਾਂ, ਝੋਲੀ ਦਿਖਾ ਦੇ ਬਈ।
ਚਾਰ ਥਣ, ਜਰਸੀ ਦਾ ਬੱਚਾ, ਕਿਆ ਬਾਤ ਹੈ।
ਹਾਂ ਹਾਂ
ਇੱਕ ਨੰਬਰ ਝੋਲੀ ਆ, ਓਕੇ ਆ।
ਹਾਂ, ਸੱਤ ਮਹੀਨਿਆਂ ਦੀ ਉਮਰ ਹੈ ਬਈ ਇਹਦੀ।
ਖੋਲ ਲਾ ਮਾੜੀ ਤੋਰ ਦੇ। ਸੱਤਾਂ ਮਹੀਨਿਆਂ ਦੀ ਉਮਰ ਤੇ ਜਰਸੀ ਦਾ ਬੱਚਾ, ਕੁਆਲਿਟੀ ਚੈੱਕ ਕਰ ਲਓ, ਫੇਸ ਦੀ ਬਿਊਟੀ ਚੰਗੀ ਆ, ਕਲਰ ਬੜਾ ਚੰਗਾ, ਮੰਗ ਬਹੁਤ ਹੈ ਇਸ ਕਲਰ ਦੀ।
ਹੂੰ, ਬਦਾਮੀ ਰੰਗ ਚ ਆ ਜਾਂਦਾ। ਹਾਂ। ਹੂੰ,
ਬਾਕੀ ਤੋਰਾ ਚੈੱਕ ਕਰ ਲਓ। ਕਿੰਨਾ ਰਿਕਾਰਡ ਹੈ ਇਹਦੀ ਮਾਂ ਦਾ?
ਇਹ ਹੈਗਾ ਬਈ ਅਠਾਰਾਂ ਵੀਹ ਕਿਲੋ ਦਾ।
ਓਕੇ। ਤੇ ਕਿਹੜੇ ਸੀਮਨ ਦੀ ਹੈ ਪਤਾ ਕੁਛ?
ਹਾਂ, ਉਹ ਵੀ ਨਹੀਂ ਪਤਾ ਬਈ, ਆਪਾਂ ਲੈਤੀ ਹੈ, ਠੀਕ ਹੈ ਨਾ।
ਓਕੇ ਠੀਕ ਹੈ ਬਾਈ।
ਹਾਂ ਹਾਂ ਬਈ, ਤੇਰਾਂ ਹਜ਼ਾਰ ਰੁਪਇਆ ਰੇਟ ਬਈ, ਕਰ ਦਾਂਗੇ ਬਈ, ਹੈਗੀ ਗਾਹਕ ਦਾ।
ਤੇ ਕੀ ਮੁੱਲ ਜਾਇਜ਼? ਤੇਰਾਂ ਹਜ਼ਾਰ। ਮਾਨਤਾਨ ਹੋ ਜੂ ਜਮਾ ਜਾਇਜ਼ ਮੁੱਲ ਆ, ਤੇਰਾਂ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ
ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ। ਬੱਚਾ ਚੰਗਾ ਹੈਗਾ, ਜਰਸੀ ਨਸਲ ਆ, ਗਰਮੀ ਘੱਟ ਮੰਨਦੀਆਂ, ਫੈਂਟ ਚੰਗੀ ਆਉਂਦੀ ਆ, ਕੁਆਲਿਟੀ ਓਕੇ ਆ ਬਾਈ।
ਹਾਂ ਹਾਂ ਬਈ।
ਠੰਡੀ ਠੁੰਡੀ ਫੁੱਲ ਆ ਹਨਾ, ਲੈ ਜਿਵੇਂ ਮਰਜ਼ੀ ਖੋਲੀ ਫਿਰ ਕੋਈ ਚੱਕਰ ਹੀ ਨਹੀਂ।
ਹਾਂ ਬਈ। ਹਾਂ ਹਾਂ ਬਈ, ਲੈ ਦਿਖਾ ਦੇ। ਹਾਂ ਬਈ।
ਅੱਗੇ ਆ ਗਿਆ ਦੋ ਨੰਬਰ ਬੱਚਾ,
ਬਈ ਇਹਦੀ ਉਮਰ ਵੀ ਸੱਤ ਮਹੀਨਿਆਂ ਦੀ ਆ।
ਸੱਤਾਂ ਮਹੀਨਿਆਂ ਦੀ ਉਮਰ।
ਹੂੰ, ਇਹ ਵੀ ਇਸ ਦੇ ਪੇਪਰ ਦੀ ਹੈ ਬਈ।
ਇਹ ਕਿਹੜੇ ਟੀਕੇ ਦੀ ਆ ਪਤਾ ਕੁਛ? ਓਕੇ। ਝੋਲੀ ਕਿਵੇਂ? ਚਾਰ ਥਣ ਹਨਾ, ਪ੍ਰਿੰਟ ਫਰੰਟ ਬੜਾ ਚੰਗਾ ਹਨਾ, ਬੜਾ ਬੜਾ ਬਹੁਤ ਚੰਗਾ।
ਚੋ ਚਾਰ ਹੀ ਥਾਣਾ, ਗੁਲਾਬੀ ਥਾਣਾ ਬਈ। ਹਾਂ, ਗੁਲਾਬੀ ਨੋਜ ਆ।
ਬਿਊਟੀ ਦੇ ਨਾਸਾਂ ਗੁਲਾਬੀ, ਕਿਆ ਬਾਤ ਆ, ਬੋਦੀ ਵਾਦੀ ਬੜੀ ਚੰਗੀ ਹੈ ਨਾ।
ਹੂੰ ਹੂੰ ਹਾਂ ਹਾਂ ਬਈ।
ਹੂੰ ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਚੰਗਾ ਗਾ।
ਹਾਂ ਹਾਂ ਬਈ,
ਇਹਦਾ ਮੁੱਲ ਜਾਇਜ਼ ਆ,
ਇਹ ਸੋਲਾਂ ਹਜ਼ਾਰ ਤੇ ਪੰਦਰਾਂ ਹੀ ਦੇ ਦਾਂਗੇ ਆਪਾਂ।
ਮਾਨਤਾਨ ਹੋ ਜੂ।
ਹਾਂ ਹਾਂ, ਕਰ ਦਾਂਗੇ ਮਾਂ ਤਾਂ।
ਸੋਲਾਂ ਹਜ਼ਾਰ ਮੁੱਲ ਆ, ਪੰਦਰਾਂ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦੇਂਗੇ। ਬਾਕੀ ਚਲੋ ਕੋਈ ਨਹੀਂ, ਫੇਰ ਵੀ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ ਹਾਂ ਬਈ।
ਜੇ ਜੋੜਾ ਜਾਂ ਚਾਰੇ ਇਕੱਠੀਆਂ ਲਾਉਂਗੇ ਤਾਂ ਵਧੀਆ ਮਾਨਤਾਨ ਹੋਊਗਾ ਹਨਾ ਵੀਰੇ।
ਹਾਂ ਹਾਂ ਬਈ,
ਠੀਕ ਆ। ਅੱਗੇ ਆ ਗਈ ਤਿੰਨ ਨੰਬਰ, ਇਹਦੀ ਸੱਤਾਂ ਮਹੀਨਿਆਂ ਦੀ, ਦੰਦੋਂ ਤਾਂ ਖੀਰ ਗਈਆਂ ਬੱਚੇ ਹੀ ਆ ਇਹ ਛੋਟੇ ਹਨਾ।
ਇਹਦੀ ਉਮਰ ਬਈ ਸੱਤ ਮਹੀਨਿਆਂ ਦੀ ਆ। ਹਾਂ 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 ਹਾਂ, ਬੰਦਾ ਆਪਣੀ ਗਾਰੰਟੀ ਆ।
ਲੈ ਚਾਰ ਥਾਣ ਬਈ, ਇਹਨੂੰ ਵੀ ਖੋਲ ਲਿਆ ਮਾੜੀ, ਤੋੜ ਕੇ ਦਿਖਾ ਦਈਏ।
ਹੂੰ, ਹਾਂ ਹਾਂ ਬਈ,
ਬੱਚੇ ਸਾਰੇ ਚੰਗੇ ਆ। ਬਾਕੀ ਬਾਈ ਦੇ ਮੁੱਲ ਜਮਾਂ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ। ਬਿਊਟੀ ਚੈੱਕ ਕਰੋ, ਲੈ ਬਿਊਟੀ ਸਹੀ ਗੱਲ ਆ ਬਾਈ, ਬਾਹਲੇ ਮੁੱਲ ਨਹੀਂ ਹੁੰਦੇ, ਫਾਲਤੂ ਮੁੱਲ ਨਹੀਂ ਬਾਈ ਕਰਦਾ।
ਉਹ ਮੁੱਲ ਤਾਂ ਬਈ ਆਪਣੇ ਉਹੀ ਹੁੰਦਾ ਜਿਹੜਾ ਲੈਣ ਵਾਲੇ ਹੁੰਦਾ, ਕੋਈ ਐਂ ਨਹੀਂ ਹੈਗਾ ਪੈਂਤੀ ਤੀਹ। ਹਾਂ ਹਾਂ ਬਈ, ਆ ਬਰੀਡ ਵਾਲਾ ਬੱਚਾ ਦਿਖਾ ਦੇ ਬਈ ਵੀ।
ਬਾਕੀ ਤੋਰਾ ਚੈੱਕ ਕਰੋ, ਲੈ ਪ੍ਰਿੰਟ ਪ੍ਰਿੰਟ ਦੇਖ ਹਨਾ ਕਰਮ ਵਾਲੀ ਦਾ।
ਆ ਸੱਤਾਂ ਮਹੀਨਿਆਂ ਦਾ ਬੱਚਾ ਬਈ।
ਸੱਤਾਂ ਕੁ ਮਹੀਨਿਆਂ ਦੀ ਉਮਰ ਆ ਕਰਮ ਵਾਲੀ ਦੀ।
ਚਾਰ ਥਣ, ਸੀਮਨ ਕਿਹੜੇ ਦੀ ਹੈ?
ਆ ਇਹਦਾ ਵੀ ਕੋਈ ਪਤਾ ਨਹੀਂ ਆਪਾਂ ਨੂੰ, ਗੱਪ ਮਾਰਾਂ ਮੈਂ ਤੈਨੂੰ।
ਓਕੇ ਬਾਈ। ਤੇ ਮਾਂ ਦਾ ਰਿਕਾਰਡ ਕੀ ਹੈ ਜੀ?
ਇਹਦਾ ਹੈਗਾ ਤੀਹ ਲੀਟਰ ਦਾ ਵੱਡੇ ਭਾਈ।
ਠੀਕ ਆ ਬਾਈ।
ਹਾਂ ਹਾਂ
ਤੇ ਜਿਹੜੀ ਆਪਾਂ ਦੋ ਨੰਬਰ ਵਾਲੀ ਖੋਲੀ ਸੀ ਉਹਦਾ ਰਿਕਾਰਡ ਕਿੰਨਾ ਬਾਈ?
ਉਹਦਾ ਵੀ ਇੰਨਾ ਕੀ ਵੱਡੇ ਭਾਈ।
ਓਕੇ ਬਾਈ।
ਹਾਂ,
ਤੇ ਕੀ ਮੁੱਲ ਹੈ ਇਹਦਾ ਜਾਇਜ਼?
ਇਹਦਾ ਵੀ ਸੋਲਾਂ ਹਜ਼ਾਰ ਪੰਦਰਾਂ ਹੀ ਦੇ ਦਾਂਗੇ,
ਸੋਲਾਂ ਹਜ਼ਾਰ ਮੁੱਲ ਆ, ਪੰਦਰਾਂ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦੇ।
ਪਰ ਦੇ ਦਾਂਗੇ। ਹਾਂ ਬਈ।
ਮੁੱਲ ਜਾਇਜ਼ ਆ, ਮਾਨ ਤਾਨ ਫੇਰ ਵੀ ਕੋਈ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਅੱਗੇ ਆ ਗਈ ਚਾਰ ਨੰਬਰ ਵੱਛੀ, ਇਹਦੀ
ਬਈ ਨੌ ਮਹੀਨਿਆਂ ਦੀ ਉਮਰ ਇਹਦੀ, ਦੰਦੋਂ ਖੀਰੀ ਆ।
ਦੰਦੋਂ ਖੀਰੀ, ਚਾਰ ਥਣ।
ਹਾਂ, ਡੈਨਮਾਰਕ ਚਾਲੀ ਚਾਰ ਸੌ ਬੱਤੀ ਦੀ ਆ।
ਓਕੇ ਠੀਕ ਹੈ, ਚੰਗੇ ਸੀਮਨ ਦੀ ਆ।
ਹਾਂ ਬਈ, ਉਹ ਹੈਗਾ ਰਿਕਾਰਡ ਬਈ ਇਹਨਾਂ ਦਾ, ਜਿੰਨਾ ਹੈਗਾ ਦੋ ਵਸੀਆਂ ਦਾ ਆਪਣੇ ਕੋਲੇ ਉਹੀ ਦੱਸਣਾਗਾ।
ਓਕੇ ਠੀਕ ਆ ਬਾਈ।
ਹਾਂ ਬਈ, ਅੱਧਰ ਪੁੱਧਰ ਦਿਖਾ ਦੇ ਬੱਸੀ ਬਈ, ਨਖਰਾ ਨੂੰ ਕਰੋ ਸੀ ਬਥੇਰਾ ਬਈ।
ਹੂੰ ਲੈ ਤੋ ਸਹੀ ਗੱਲ ਆ ਬਾਈ, ਇਹ ਤਾਂ ਛੇਤੀ ਟੀਕਾ ਲਊ ਹਨਾ ਬੱਚੇ।
ਹਾਂ ਹਾਂ, ਤਾਰਾਂ ਕਰੀ ਜਾਂਦੀ ਅੱਜ।
ਠੀਕ ਆ, ਅੱਜ ਕਰੀਏ ਨਹੀਂ ਤਾਂ।
ਹਾਂ, ਤਾਰਾਂ ਕਰੀ ਜਾਂਦੀ ਅੱਜ ਪੂਰੇ ਫੁੱਲ।
ਠੀਕ ਆ ਬਾਈ।
ਹਾਂ, ਇਹਦਾ ਛੱਬੀ ਹਜ਼ਾਰ ਰੁਪਏ ਪੱਚੀ ਦੇ ਦਾਂਗੇ ਬਈ।
ਇਹਦਾ ਮੁੱਲ ਵੀਰੇ ਜਾਇਜ਼ ਛੱਬੀ ਹਜ਼ਾਰ। ਠੀਕ
ਅੰਦਰ ਦੀ ਆਪਣੀ ਗਾਰੰਟੀ, ਅੰਦਰ ਦੀ ਜਮਾ ਕਲੀਅਰ ਆਪਣੀ ਚੈੱਕ ਕਰਾਈ ਹੋਈ ਆ।
ਓਕੇ ਬਾਈ।
ਹਾਂ ਹਾਂ ਬਈ,
ਛੱਬੀ ਹਜ਼ਾਰ ਮੁੱਲ ਆ, ਪੱਚੀ ਹਜ਼ਾਰ ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ। ਬੱਚੀਆਂ ਚਾਰ ਹੀ ਬਾਈ ਟੌਪ ਕਲਾਸ ਨੇ, ਪੂਰੀਆਂ ਇੱਕ ਨੰਬਰ ਬੱਚਿਆਂ ਨੇ, ਮੁੱਲ ਵੀ ਬਾਈ ਦੇ ਜਾਇਜ਼ ਰੱਖੇ ਵੇ ਆ, ਮਾਨਤਾਨ ਹੋ ਜਾਊਗਾ।
ਕਿ ਪੈਂਹਠ ਹਜ਼ਾਰ ਰੁਪਏ ਚ ਆਪਣਾ ਉਹ ਸੌ ਕਿਲੋਮੀਟਰ ਤੱਕ ਦਾ ਕਿਰਾਇਆ ਜਿਹੜਾ ਫ੍ਰੀ ਹੋਊਗਾ।
ਹਾਂ ਹੂੰ ਵੀ ਪੈਂਹਠ ਹਜ਼ਾਰ ਦੀਆਂ ਦੇ ਦੋਗੇ ਚਾਰੇ?
ਹਾਂ ਬਈ। ਹਾਂ, ਚਾਰੇ ਸੌ ਪੈਂਹਠ ਹਜ਼ਾਰ ਦੀਆਂ ਤੇ ਸੌ ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ ਆ।
ਚਾਰੇ ਬੱਚੀਆਂ ਬਾਈ ਕਹਿੰਦਾ ਇਕੱਠੀਆਂ ਖਰੀਦੋਗੇ ਪੈਂਹਠ ਹਜ਼ਾਰ ਦੇ ਵਿੱਚ ਦੇ ਦਿਆਂਗੇ ਤੇ ਸੌ ਕਿਲੋਮੀਟਰ ਦਾ ਜਿਹੜਾ ਨਾਲ ਕਿਰਾਇਆ ਫ੍ਰੀ ਹੋ ਜਾਊਗਾ।
ਹਾਂ ਹਾਂ ਬਈ,
ਠੀਕ ਹੈ ਕਿ ਨਹੀਂ? ਜਾਇਜ਼ ਮੁੱਲ ਆ, ਫੇਰ ਵੀ ਮਾੜਾ ਮੋਟਾ ਹੋ ਜਾਊਗਾ।
ਹਾਂ ਕਰ ਦਾਂਗੇ ਲੈਸ ਬਈ।
ਅੱਗੇ ਗਾ ਕਿਹੜਾ ਸੂਆ ਸੂਈ ਹੈ,
ਬਈ ਆ ਗਾ ਉਹ ਤੀਜਾ ਸੂਆ ਬਈ, ਸੂਈ ਨੂੰ ਹੋ ਗਿਆ ਇਹਨੂੰ ਅੱਠ ਨੌ ਦਿਨ ਅੱਜ।
ਕਦੋਂ ਸੂਈ ਹੈ, ਬੱਚਾ ਕੀ ਹੈ ਮਗਰ?
ਬੱਚਾ ਬਈ ਇਹਦੇ ਮਗਰ ਬਈ, ਇਹ ਨਾ ਦੁੱਧ ਤੇ ਉੱਤਰ ਹੀ ਨਹੀਂ ਹੈਗੀ ਯਾਰ ਹਜੇ, ਇਹ ਬੱਚਾ ਹੀ ਰਹੀ ਹੁੰਦੀ ਹੈ, ਬੱਚਾ ਦਾ ਕਿਲੋ ਕੀ ਦੁੱਧ ਕੱਢਦੇ ਆ ਬਈ ਹਜੇ ਇਹਦਾ।
ਬੱਚਾ ਉਹ ਖੜਾ ਗਾ। ਠੀਕ ਹੈ। ਅੱਛਾ ਅੱਛਾ ਠੀਕ ਹੈ ਬਾਈ।
ਹਾਂ ਹਾਂ ਬਈ,
ਤੇ ਦੁੱਧ ਤੇ ਫਿਰ ਆਊ ਕਿ ਸੇਵਾ ਸੁਵਾ ਨਾਲ ਫਿਰ?
ਬ ਦੁੱਧ ਤੇ ਤਾਂ ਆ ਜੂਗੀ, ਆ ਆਉਂਦੀ ਜਾਂਦੀ ਆ ਹੁਣ ਤਾਂ।
ਠੀਕ ਆ।
ਹਾਂ, ਬਸ ਸੇਵਾ ਹੋ ਗਈ ਜਿਹਦੀ ਹਨਾ, ਆ ਆ ਜੂ ਦੁੱਧ ਤੇ ਤਾਂ ਵੱਡੇ ਭਈਆ।
ਹੂੰ ਠੀਕ ਆ ਬਾਈ।
ਹੂੰ
ਸਾਂਭਣੀ ਪਊ ਬਾਈ, ਸੇਵਾ ਕਰਨੀ ਪਊ ਦੁੱਧ ਤੇ ਬਾਈ।
ਹਾਂ, ਦੁੱਧ ਦੇ ਜਾਊ ਬਾਰਾਂ ਤੇਰਾਂ ਕਿਲੋ ਆਹ।
ਆ ਠੀਕ ਆ।
ਹਾਂ ਬਈ, ਤੇ ਉਹ ਉਦੋਂ ਬਾਅਦ ਧਾਰਾਂ ਹੀ ਬੱਚੇ ਦੀ ਹੁੰਦੀ ਹੈ ਬਈ ਹਜੇ ਤਾਂ।
ਹੂੰ ਥਣ ਪਾਸ, ਥਣ ਪਾਸ ਆਊ।
ਹਾਂ ਹਾਂ ਬਈ, ਥਣ ਪਾਸ ਹੈ ਇਹਦੀ।
ਠੀਕ ਆ।
ਆਪ ਬਈ ਦਸ ਹਜ਼ਾਰ ਦੀ ਬਸ ਦੇ ਦਾਂਗੇ ਯਾਰ।
ਦਸ ਹਜ਼ਾਰ ਦੀ ਤਾਜੀ ਸੂਈ ਵੈੜ ਬਾਈ ਕਹਿੰਦਾ ਦੇ ਦਿਆਂਗੇ। ਜਿਹੜੀ ਗੱਲ ਸੀ ਬਾਈ ਨੇ ਦੱਸਤੀ।
ਹਾਂ, ਉਹ ਬਸ ਸੱਚ ਗੱਲ ਦੱਸਤੀ ਬਈ।
ਹਾਂ, ਜੇ ਕੋਈ ਵੀਰ ਮਿਹਨਤ ਕਰ ਲੂ ਹਨਾ, ਉਹ ਜਿਹਾ ਮੁੱਲ ਰੱਖਿਆ ਬਾਈ ਨੇ, ਬੜਾ ਮੁੱਲ ਨਹੀਂ ਰੱਖਿਆ।
ਹਾਂ ਹੂੰ ਹੂੰ
ਥਣ ਦੇਖੋ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕਿਆ ਬਾਤ ਆ। ਨਾੜ ਨੂੜ ਇੱਕ ਨੰਬਰ, ਫੇਸ ਦੀ ਬਿਊਟੀ, ਬੱਚਾ ਵੀ ਉਹ ਖੜਾ ਗਾ ਤੇ ਜੇਰ ਜੂਰ ਦੀ ਤਾਂ ਕਲੀਅਰ ਹੋ।
ਹੂੰ ਹੂੰ ਬਈ। ਹਾਂ ਹਾਂ ਬਈ, ਸਾਰੀ ਓਕੇ ਹੋ ਤਾਂ ਯਾਰ।
ਠੀਕ ਹੈ ਯਾਰ,
ਹਾਂ, ਬਸ ਉਹਦਾ ਆਹੀ ਵੀ ਦੁੱਧ ਹੀ ਨਿੱਤੀ ਜਿਹੜੀ ਗੱਲ ਆ।
ਸਹੀ ਹੈ। ਚਲੋ ਕੋਈ ਨੀ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਹਾਂ ਬਈ।
ਧੰਨਵਾਦ।